ਉਹ ਟੋਇਆ ਕਰਕੇ ਰੇੜੇ ਨੇ ਬ੍ਰੇਕ ਮਾਰੀ ਤੇ ਪਿੱਛੇ ਵੱਜਿਆ ਸੀਗਾ। ਉਹਦੇ ਬਸ ਉਹ ਡਿੱਗਣ ਤੋਂ ਬਾਅਦ ਸੜਕ ਤੇ ਡਿੱਗ ਪਿਆ। ਸੜਕ ਤੇ ਡਿੱਗਣ ਤੋਂ ਬਾਅਦ ਉਧਰ ਟਰਾਲੀ ਇੱਕਦਮ ਸਪੀਡ ਨਾਲ ਬੜੀ ਬੜੀ ਤੇਜ਼ ਨਾਲ ਟਰਾਲੀ ਆਈ, ਜੋ ਉਹਨੂੰ ਕੁਚਲ ਕੇ ਅੱਗੇ ਨਿਕਲ ਗਈ।
ਤੇ ਕੁਤਬੇ ਵਾਲੇ ਮੋੜ ਦੇ ਲਾਗੇ ਇੱਕ ਤੇਜ਼ ਰਫ਼ਤਾਰ ਟਰਾਲੀ ਜਿਹੜੀ ਪੱਠੇ ਤੋਂ ਪੱਠੇ ਨੂੰ ਜਾ ਰਹੀ ਸੀ, ਬਹੁਤ ਤੇਜ਼ ਸੀਗੀ ਭਾਜੀ, ਉਹਦੇ ਤੋਂ ਕੁਝ ਸੰਭਲੀ ਨਹੀਂ ਤੇ ਜਾਂਦੇ ਸਾਰੀ ਇਹਨਾਂ ਨੇ ਮਤਲਬ ਕਿ ਟਰੈਕਟਰ ਨੂੰ ਉੱਪਰ ਚੜ੍ਹਾ ਦਿੱਤਾ ਉਹਨਾਂ ਨੇ।
ਬਹੁਤ ਜ਼ਿਆਦਾ ਤੇਜ਼। ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਬਲਵੀਰ ਸਿੰਘ ਜੀ।
ਬਲਵੀਰ ਸਿੰਘ, ਕਿੱਥੋਂ ਦੇ ਰਹਿਣ ਵਾਲੇ?
ਹਾਂਜੀ, ਹਾਂ, ਵਾਸੀ ਪਿੰਡ ਕਿਲਚੇ।
ਹਾਂਜੀ ਹਾਂਜੀ।
ਤੇ
ਜਿਹੜੇ ਇੱਥੇ ਐਕਸੀਡੈਂਟ ਹੋਣ ਕਰਕੇ ਡੈਥ ਹੋਈ ਹੈ, ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ ਤਕਰੀਬਨ 50 ਸਾਲ ਸੀ ਹਾਂ, ਮੇਰੇ ਚਾਚੇ ਦਾ ਲੜਕਾ ਸੀ।
ਤੇ ਕਿਸ ਤਰ੍ਹਾਂ ਆਇਆ ਇਹਨਾਂ ਦੇ ਐਕਸੀਡੈਂਟ?
ਸਵੇਰੇ ਨਾ ਤਕਰੀਬਨ 8:30 8:45 ਵਜੇ ਦੇ ਕਰੀਬ ਬਾਜ਼ਾਰ ਆ ਰਿਹਾ ਸੀ ਬੋਰ ਦਾ ਸਮਾਨ ਲੈਣ ਵਾਸਤੇ, ਤੇ ਕੁਤਬੇ ਵਾਲੇ ਮੋੜ ਦੇ ਲਾਗੇ ਇੱਕ ਤੇਜ਼ ਰਫ਼ਤਾਰ ਟਰਾਲੀ ਜਿਹੜੀ ਪੱਠੇ ਤੋਂ ਪੱਠੇ ਨੂੰ ਜਾ ਰਹੀ ਸੀ, ਬਹੁਤ ਤੇਜ਼ ਸੀਗੀ ਭਾਜੀ, ਉਹਦੇ ਤੋਂ ਕੁਝ ਸੰਭਲੀ ਨਹੀਂ ਤੇ ਜਾਂਦੇ ਸਾਰੀ ਇਹਨਾਂ ਨੇ ਮਤਲਬ ਕਿ
ਬਹੁਤ ਜ਼ਿਆਦਾ ਤੇਜ਼। ਇਹ ਮੋਟਰਸਾਈਕਲ ਤੇ ਆ ਰਿਹਾ ਸੀ?
ਇਹ ਮੋਟਰਸਾਈਕਲ ਤੇ ਆ ਰਹੇ ਸੀ ਸ਼ਹਿਰ ਨੂੰ ਤੇ ਟਰੈਕਟਰ ਨੂੰ ਉੱਪਰ ਚੜ੍ਹਾ ਦਿੱਤਾ ਉਹਨਾਂ ਨੇ।
ਡੈਥ ਹੋ ਗਈ।
ਹਾਂਜੀ, ਮੌਕੇ ਤੇ ਹੀ ਡੈਥ ਹੋ ਗਈ।
ਉਹ ਟਰੈਕਟਰ ਟਰਾਲੀ ਫੜ ਲਿਆ ਜਾਂ ਨਹੀਂ ਫੜਿਆ ਜੀ?
ਹਾਂਜੀ, ਟਰੈਕਟਰ ਟਰਾਲੀ ਪੱਠੇ ਤੋਂ ਬਰਾਮਦ ਕੀਤਾ ਤੇ ਉਹਨਾਂ ਟਰਾਲੀ ਟਰੈਕਟਰ ਪਾਸੇ ਕਰ ਲਿੱਤਾ ਤੇ ਇਕੱਲੀ ਟਰਾਲੀ ਉਹਨਾਂ ਨੇ ਦੇ ਦਿੱਤੀ ਹੋਈ ਹੈ ਜਿਹੜੀ ਡਰਾਈਵਰ ਨਹੀਂ ਅਜੇ ਬਰਾਮਦ।
ਹਾਂ। ਡਰਾਈਵਰ ਵੀ ਹੈ?
ਡਰਾਈਵਰ ਦਾ ਨਾਮ ਦੱਸਿਆ ਉਹਨਾਂ ਨੇ ਪੱਠੇ ਵਾਲਿਆਂ ਦੇ ਕਹਿਣ ਮੁਤਾਬਕ, ਜਿਹੜਾ ਨਾਮ ਉਹਦਾ ਹਰਜੀਤ ਸਿੰਘ ਪੁੱਤਰ ਹਾਕਮ ਸਿੰਘ ਦਾ ਜੀ, ਵਾਸੀ ਪਿੰਡ ਦੁਲਚੀਕੇ, ਉਹਨਾਂ ਨੇ ਸਾਈਡ ਤੇ ਕਰ ਦਿੱਤਾ ਜੀ।
ਪੰਜਾਬ ਦਾ ਨਾ।
ਹਾਂਜੀ।
ਹੁਣ ਗ੍ਰਿਫਤਾਰੀ ਹੋਣੀ ਚਾਹੀਦੀ ਬੰਦੇ ਦੀ।
ਹਾਂਜੀ, ਬਿਲਕੁਲ ਹੋਣੀ ਚਾਹੀਦੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਛੋਟੇ ਛੋਟੇ ਬੱਚੇ ਉਹਦੇ। ਹਾਂਜੀ।
ਇਹ ਕੀ ਨਾਮ ਤੁਹਾਡਾ?
ਸੁਰਜੀਤ ਸਿੰਘ।
ਸਰਜੀਤ ਸਿੰਘ, ਕੀ ਲੱਗਦਾ ਸੀ ਜਿਹਦੀ ਡੈਥ ਹੋਈ?
ਭਰਾ ਸੀ ਮੇਰਾ।
ਤੇ ਕੀ ਹੋਇਆ ਕੀ?
ਇਹ ਬਸ ਭਰਾ ਮੇਰਾ ਸਮਾਨ ਲੈਣ ਆ ਰਿਹਾ ਸੀ ਸ਼ਹਿਰੋਂ, ਬੋਰ ਦਾ।
ਕਾਹਦਾ ਸਮਾਨ? ਕਿੱਥੇ ਦਾ ਰਹਿਣ ਵਾਲਾ?
ਇਹ ਕਿਲਚੇ ਪਿੰਡ ਹੈ।
ਤੇ ਕਿੰਨੇ ਵਿਆਹ ਸੀਗਾ?
ਵਿਆਹ ਸੀ, ਤਿੰਨ ਬੱਚੇ ਸੀ।
ਛੋਟੇ ਨੇ?
ਛੋਟੇ ਨੇ ਜੀ।
ਅੱਛਾ, ਤੇ ਡੈਥ ਕਿਵੇਂ ਹੋ ਗਈ ਇਹਦੀ?
ਤੇ ਡੈਥ ਚੱਲਿਆ ਸੀ ਇੱਧਰੋਂ ਤੇ ਪੱਠੇ ਵਾਲਿਆਂ ਦੀ ਟਰਾਲੀ ਆ ਰਹੀ ਸੀ, ਪੱਪੂ ਕੀ ਕਿਸੇ ਪੱਠੇ ਵਾਲੀ ਟਰਾਲੀ ਆ ਰਹੀ ਸੀ।
ਤੇਜ਼ ਰਫ਼ਤਾਰ?
ਤੇਜ਼ ਰਫ਼ਤਾਰ ਬੜੀ ਸੀ ਤੇ ਸੰਭਲਾ ਨਹੀਂ ਗਿਆ ਟਰੈਕਟਰ, ਜੱਕ ਉੱਤੇ ਚੜਾਤਾ ਸੀ ਸਿਰ ਦੀ, ਸਿਰ ਉਹਦਾ ਫਿਸ ਗਿਆ ਸਲੋਈ।
ਹਾਂ ਹਾਂ। ਹਾਂ, ਡੈਥ ਹੋ ਗਈ।
ਡੈਥ ਮੌਕੇ ਤੇ ਡੈਡ ਹੋ ਗਿਆ।
ਹੁਣ ਇਹ ਟਰਾਲੀ ਨੂੰ ਗ੍ਰਿਫਤਾਰ ਕੀਤਾ ਕਿ ਨਹੀਂ ਕੀਤਾ?
ਨਹੀਂ, ਟਰਾਲੀ ਕੀ ਕੱਲੀ ਟਰਾਲੀ ਬਰਾਮਦ ਕੀਤੀ ਨੇ, ਬਾਕੀ ਉਹਨਾਂ ਟਰੈਕਟਰ ਕੋਈ ਨਹੀਂ ਦਿੱਤਾ।
ਕੱਲੀ ਟਰਾਲੀ ਬਰਾਮਦ
ਤੇ ਹਾਂਜੀ,
ਅੱਛਾ, ਕਦੀ ਟਰਾਲੀ ਲੈ ਕੇ ਆਏ। ਠੀਕ, ਹੁਣ ਕੀ ਕਾਰਵਾਈ ਦੀ ਮੰਗ?
ਕਾਰਵਾਈ ਇਹ ਹੈ ਸਾਰੇ ਉਹਨਾਂ ਤੇ ਪਰਚਾ ਆ ਜਾਵੇ, ਕੁਛ ਵੀ ਕੀਤਾ ਜਾਵੇ ਉਹਨਾਂ ਤੇ, ਅਸੀਂ ਆਨੇ
ਵੀ ਇਨਸਾਫ ਮਿਲਣਾ
ਨਹੀਂ, ਉਹਨਾਂ ਦੇ ਬੰਦੇ ਅਰੈਸਟ ਵੀ ਹੋਣੇ ਚਾਹੀਦੇ ਨੇ।
ਹਾਂ। ਹਾਂਜੀ, ਇਨਸਾਫ ਹੋਣਾ ਚਾਹੀਦਾ ਹੈ।
ਬੰਦੇ ਦੀ ਰਸਤੇ ਇਨਸਾਫ ਮਿਲਣਾ ਚਾਹੀਦਾ।
ਕਿਲਚੇ ਪਿੰਡ।
ਕੀ ਨਾਮ ਸੀ ਜਿਹਦੇ ਡੈਥ ਹੋਈ?
ਇਹ ਗੁਰਦੀਪ ਸਿੰਘ ਪੁੱਤਰ ਪਾਲਾ ਸਿੰਘ, ਵਾਸੀ ਪਿੰਡ ਕਿਲਚੇ, ਦਾਖਲੀ ਦੁਲਚੀਕੇ। ਇਹ ਆਪਣੇ ਮੋਟਰਸਾਈਕਲ ਤੋਂ FIROZPUR ਨੂੰ ਆ ਰਿਹਾ ਸੀਗਾ ਤੇ ਰਾਸਤੇ ਵਿੱਚ ਇੱਕ ਆਪਣੇ ਰੇੜਾ ਜਾ ਰਿਹਾ ਸੀਗਾ। ਉਹ ਟੋਇਆ ਕਰਕੇ ਰੇੜੇ ਨੇ ਬ੍ਰੇਕ ਮਾਰੀ ਤੇ ਪਿੱਛੇ ਵੱਜਿਆ ਸੀਗਾ। ਉਹਦੇ ਬਸ ਉਹ ਡਿੱਗਣ ਤੋਂ ਬਾਅਦ ਸੜਕ ਤੇ ਡਿੱਗ ਪਿਆ। ਸੜਕ ਤੇ ਡਿੱਗਣ ਤੋਂ ਬਾਅਦ ਉਧਰ ਟਰਾਲੀ ਇੱਕਦਮ ਸਪੀਡ ਨਾਲ ਬੜੀ ਬੜੀ ਤੇਜ਼ ਨਾਲ ਟਰਾਲੀ ਆਈ, ਜੋ ਉਹਨੂੰ ਕੁਚਲ ਕੇ ਅੱਗੇ ਨਿਕਲ ਗਈ, ਜਿਸ ਨਾਲ ਉਹਦੀ ਮੌਤ ਹੋ ਗਈ ਆ। ਇਸ ਸੰਬੰਧੀ ਅਸੀਂ FIR ਉਹਦੇ ਭਰਾ ਸੁਰਜੀਤ ਸਿੰਘ ਦੇ ਬਿਆਨ ਤੇ ਮੁਕੱਦਮਾ ਨੰਬਰ 88 ਦਰਜ ਰਜਿਸਟਰ ਥਾਣਾ ਕੀਤਾ ਤੇ ਮੁਕੱਦਮੇ ਦੀ ਤਫਤੀਸ਼ ਜਾਰੀ ਹੈ।
ਕਿਸੇ ਨੂੰ ਗ੍ਰਿਫਤਾਰੀ ਪਾਈ ਹੈ?
ਨਹੀਂ, ਹਲੇ ਨਹੀਂ ਜੀ, ਗ੍ਰਿਫਤਾਰੀ ਕਰਾਂਗੇ ਜੀ। ਹਾਂ, ਤਫਤੀਸ਼ ਜਾਰੀ ਹੈ ਹਲੇ।
ਟਰਾਲੀ
ਹਾਂ, ਟਰਾਲੀ ਲੈ ਲਈ ਕਬਜ਼ੇ 'ਚ। ਨਹੀਂ, ਟਰੈਕਟਰ ਨਹੀਂ ਮਿਲਿਆ, ਟਰੈਕਟਰ ਲੈ ਕੇ ਭੱਜ ਗਿਆ, ਟਰਾਲੀ ਮਿਲ ਗਈ ਸਾਨੂੰ, ਉਹ ਅਸੀਂ ਕਬਜ਼ੇ ਲੈ ਲਈ ਆ। ਅਗਲੀ ਤਫਤੀਸ਼ ਜਾਰੀ ਹੈ।